ਲੋਕ ਮੂੰਗਫਲੀ, ਰਿਉੜੀਆਂ, ਗੱਚਕ ਜੋ ਲੋਹੜੀ ਦੇ ਜਿਹੜੇ ਅ, ਮਿਠਾਈ ਹੈ, ਉਹ ਖ- ਖਰੀਦਣ ਵਾਸਤੇ ਲੋਕ ਘਰਾਂ ਚੋਂ ਨਿਕਲੇ ਆ। ਠੰਡ ਕਰਕੇ ਕਿਤੇ ਨਾ ਕਿਤੇ ਥੋੜਾ ਪ੍ਰਭਾਵ ਨਜ਼ਰ ਆ ਰਿਹਾ ਹੈ।
ਮਹਾਰਾਜ, ਸਵੇਰੇ ਅੱਠ ਵਜੇ ਆਈਦਾ, ਰਾਤੀ ਅੱਠ ਨੌਂ ਵੱਜ ਜਾਂਦੇ ਆ।
ਹਾਂ, ਇਸ ਵਾਰ ਲੋਹੜੀ ਦਾ ਤਿਉਹਾਰ ਠੀਕ ਜਾ ਰਿਹਾ?
ਹਾਂਜੀ, ਠੀਕ।
ਠੰਡ ਕਰਕੇ ਫਰਕ ਪਿਆ?
ਠੰਡ ਵਾਧੂ ਆ ਮਹਾਰਾਜ, ਹੱਥ ਠੰਡੇ ਹੋਏ ਹੋਏ ਮਹਾਰਾਜ, ਕੰਮ ਨਹੀਂ ਕਰਦੇ ਬਈ ਹੱਥ।
ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਭੜਪੁੰਜਲੇ ਬਾਜ਼ਾਰ ਦੇ ਵਿੱਚ ਹਾਂ, ਜਿੱਥੇ ਕਿ ਰੌਣਕਾਂ ਦੇਖਣ ਨੂੰ ਮਿਲ ਸਕਦੀਆਂ ਨੇ। ਲੋਹੜੀ ਦਾ ਤਿਉਹਾਰ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਅੰਮ੍ਰਿਤਸਰ ਦੀਆਂ ਵੱਖਰੀਆਂ ਰੌਣਕਾਂ ਦਿਖਾਉਣ ਵਾਸਤੇ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਦਾਂ ਲੋਕ ਮੂੰਗਫਲੀ, ਰਿਉੜੀਆਂ, ਗੱਚਕ ਜੋ ਲੋਹੜੀ ਦੇ ਜਿਹੜੇ ਅ, ਮਿਠਾਈ ਹੈ, ਉਹ ਖ- ਖਰੀਦਣ ਵਾਸਤੇ ਲੋਕ ਘਰਾਂ ਚੋਂ ਨਿਕਲੇ ਆ। ਠੰਡ ਕਰਕੇ ਕਿਤੇ ਨਾ ਕਿਤੇ ਥੋੜਾ ਪ੍ਰਭਾਵ ਨਜ਼ਰ ਆ ਰਿਹਾ, ਪਰ ਇਸ ਵੇਲੇ ਜੋ ਦੇਖ ਸਕਦੇ ਹਾਂ ਕਿ ਬਾਜ਼ਾਰਾਂ ਦਾ ਜਿਹੜਾ ਮਾਹੌਲ ਹੈ, ਇੱਕ ਸਜਿਆ ਮਾਹੌਲ ਹੈ। ਜਿਵੇਂ ਅ, ਖੁਸ਼ੀ ਜਿਵੇਂ ਜਤਾਈ ਜਾਂਦੀ ਹੈ, ਉਸ ਤਰ੍ਹਾਂ ਇਹ ਲੋਹੜੀ ਦਾ ਤਿਉਹਾਰ ਹਰ ਇੱਕ ਨੂੰ ਮਿਲ ਕੇ ਇਹ ਜਿਹੜੇ ਦੇਸੀ ਮਿਠਾਈਆਂ ਨੇ, ਮੂੰਗਫਲੀ, ਰਿਉੜੀ, ਗੱਚਕ, ਇਹ ਵੰਡ ਕੇ ਮਨਾਈ ਜਾਂਦੀ ਹੈ। ਗੱਚਕ ਤਿਆਰ ਕੀਤੀ ਜਾ ਰਹੀ। ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਮੇਰਾ ਨਾਮ ਸੰਜੀਵ।
ਸੋ ਗੱਚਕਾ ਬਣਾ ਰਹੇ ਹੋ, ਕਿੰਨੇ ਵਜੇ ਆਉਂਦੇ ਹੋ, ਕਿੰਨੇ ਵਜੇ ਜਾਂਦੇ ਹੋ? ਸੋ ਕਿੰਨਾ ਕਿੰਨਾ ਟਾਈਮ ਲੱਗਦਾ ਸਾਰੀਆਂ ਗੱਚਕਾ ਬਣਾਉਣ 'ਚ?
ਮਹਾਰਾਜ, ਸਵੇਰੇ ਅੱਠ ਵਜੇ ਆਈਦਾ, ਰਾਤੀ ਅੱਠ ਨੌਂ ਵੱਜ ਜਾਂਦੇ ਆ।
ਹਾਂ, ਇਸ ਵਾਰ ਲੋਹੜੀ ਦਾ ਤਿਉਹਾਰ ਠੀਕ ਜਾ ਰਿਹਾ?
ਹਾਂਜੀ, ਠੀਕ।
ਠੰਡ ਕਰਕੇ ਫਰਕ ਪਿਆ?
ਠੰਡ ਵਾਧੂ ਆ ਮਹਾਰਾਜ, ਹੱਥ ਠੰਡੇ ਹੋਏ ਹੋਏ ਮਹਾਰਾਜ, ਕੰਮ ਨਹੀਂ ਕਰਦੇ ਬਈ ਹੱਥ।
ਇਹ ਗੁੜ ਦੀ ਬਣੀ ਗੱਚਕ ਜਿਹੜੀ ਤਿਆਰ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਦੇ ਬਿਨਾ ਇਹ ਲੋਹੜੀ ਦਾ ਤਿਉਹਾਰ ਅਧੂਰਾ ਹੈ। ਗੱਲ ਕਰਦੇ ਹਾਂ ਕਿ ਇਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਹੈ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਆਸ਼ੀਸ਼ ਮਹਿਤਾ ਹੈ ਜੀ। ਮੈਂ ਨਗਰ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ। ਜੈ ਸ਼੍ਰੀ ਰਾਮ ਕਵਾਂਗਾ ਤੇ ਸਤਿ ਸ਼੍ਰੀ ਅਕਾਲ ਕਵਾਂਗਾ।
ਸੋ ਅ, ਲੋਹੜੀ ਦਾ ਤਿਉਹਾਰ ਜਿਹੜਾ ਪੂਰੀ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ, ਉਸ ਤਿਉਹਾਰ ਨੂੰ ਲੈ ਕੇ ਅੱਜ ਜਿਹੜੀਆਂ ਦੁਕਾਨਾਂ ਤੇ ਰੌਣਕਾਂ ਨੇ, ਕਿਵੇਂ ਦੀਆਂ ਰੌਣਕਾਂ ਨੇ?
ਰੌਣਕ ਬਹੁਤ ਅੱਛੀ ਹੈ ਜੀ। ਹਾਲੇ ਮਾਰਨਿੰਗ ਦਾ ਟਾਈਮ ਹੈ, ਹੌਲੀ ਹੌਲੀ ਗਾਹਕ ਕਸਟਮਰ ਨਿਕਲੇਗਾ ਬਾਜ਼ਾਰ ਵਿੱਚ, ਛੁੱਟੀ ਦਾ ਦਿਨ ਹੈ।
ਕਿਹੜੀ ਕਿਹੜੀ ਆਈਟਮ ਜਿਹੜੀ ਰੱਖੀ ਹੋਈ ਹੈ ਦੁਕਾਨ ਤੇ?
ਸਾਡੇ ਕੋਲ ਤਿਲਾਂ ਦੀਆਂ ਆਈਟਮਾਂ ਨੇ, ਮੂੰਗਫਲੀ ਦੀਆਂ ਆਈਟਮਾਂ ਨੇ, ਸਰਦੀ ਦੇ ਮੇਵੇ ਕਿਹਾ ਜਾਂਦਾ ਜਿਨ੍ਹਾਂ ਨੂੰ, ਅਲੱਗ-ਅਲੱਗ ਤਰ੍ਹਾਂ ਦੀਆਂ ਆਈਟਮਾਂ ਨੇ, ਦੇਸੀ ਘਿਓ ਦੀਆਂ ਆਈਟਮਾਂ ਨੇ, ਗੁੜ ਵਾਲੀ ਪਾਣੀ, ਖੰਡ ਵਾਲੀ।
ਜਿਹੜੇ ਲੋਕ ਖਰੀਦਣ ਵਾਸਤੇ ਪਹੁੰਚੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਲੋਹੜੀ ਦੇ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਲੋਹੜੀ ਦੇ।
ਅੱਜ ਸਮਾਨ ਲੈਣ ਵਾਸਤੇ ਪਹੁੰਚੇ ਹੋ, ਖੁਸ਼ੀਆਂ ਭਰਿਆ ਤਿਉਹਾਰ ਹੈ, ਸੋ ਇਹ ਇਹਦੇ ਬਿਨਾਂ ਤਿਉਹਾਰ ਅਧੂਰਾ ਲੱਗਦਾ ਹੈ।
ਦਿਹਾਰ ਦਾ ਮੇਵਾ ਜੀ ਇਹ,
ਹੂੰ ਅੱਜ ਕੀ ਖਰੀਦਣ ਵਾਸਤੇ ਆਏ ਜੀ ਫਿਰ?
ਜੋ ਦਿਹਾਰ ਚ ਮਿਲ ਜਾਂਦਾ ਜੀ, ਗੱਚਕ, ਰਿਉੜੀਆਂ, ਮੂੰਗਫਲੀ।
ਸੋ ਇਹ ਜਿਹੜੇ ਅ, ਤਿਉਹਾਰਾਂ ਦੇ ਮੌਕੇ ਜਿਹੜੀਆਂ ਦੇਸੀ ਮਿਠਾਈਆਂ ਕਹਿ ਦਈਏ, ਗੱਚਕ, ਮੂੰਗਫਲੀ, ਰਿਉੜੀਆਂ, ਇਹ ਵੰਡੀਆਂ ਜਾਂਦੀਆਂ ਨੇ ਆਪਸ ਦੇ ਵਿੱਚ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਤਾਂ ਜੋ ਖੁਸ਼ੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਵੇ। ਹਰ ਇੱਕ ਤਿਉਹਾਰ ਦੀ ਇੱਕ ਆਪਣੀ ਵੱਖਰੀ ਪਹਿਚਾਣ ਹੁੰਦੀ ਹੈ। ਅੱਜ ਤੁਹਾਨੂੰ ਇਸ ਬਾਜ਼ਾਰ ਦੇ ਰੌਣਕਾਂ ਦਿਖਾ ਰਹੇ ਹਾਂ, ਜਿੱਥੇ ਹਰ ਇੱਕ ਦੁਕਾਨ ਤੇ ਰੌਣਕ ਦੇਖਣ ਨੂੰ ਮਿਲ ਰਹੀ ਹੈ। ਮੂੰਗਫਲੀ ਦੇ ਭਰੇ ਬੋਰੇ, ਵੱਖ-ਵੱਖ ਤਰ੍ਹਾਂ ਦੀਆਂ ਗੱਚਕ, ਰਿਉੜੀਆਂ ਸੋ ਅੱਜ ਦੇਖਣ ਨੂੰ ਮਿਲ ਰਹੀਆਂ। ਤੁਹਾਡਾ ਨਾਮ ਕੀ ਹੈ ਜੀ?
ਭਵਾਨੀ ਸ਼ੰਕਰ ਜੀ।
ਅੱਜ ਲੋਹੜੀ ਦੀਆਂ ਜਿਹੜੀਆਂ ਖੁਸ਼ੀਆਂ ਲੋਕ ਲੈ ਕੇ ਜਾ ਰਹੇ ਨੇ ਤੇ ਇਹਨਾਂ ਬਿਨਾਂ ਤਿਉਹਾਰ ਅਧੂਰਾ ਲੱਗਦਾ ਹੈ।
ਇਹ ਬੜਾ ਵਾ- ਦੇਖੋ ਜੀ, ਦਿਹਾੜ ਦੇ ਉੱਤੇ ਸਭ ਸੌਦੇ ਚੱਲਦੇ ਨੇ, ਇਹ ਚੱਲਣ ਵਾਲੇ ਹੈਗੇ ਨੇ ਤੇ ਬਾਕੀ ਇਹ ਖੁਸ਼ੀਆਂ ਮਾਲਕ ਦੀ ਕਿਰਪਾ ਨਾਲ ਸਭ ਸਭ ਨੂੰ ਦੇਵੇ।
ਇਸ ਵਾਰ ਲੋਹੜੀ ਦਾ ਤਿਉਹਾਰ ਠੀਕ ਜਾ ਰਿਹਾ ਪਿਛਲੇ ਸਾਲ ਨਾਲੋਂ?
ਠੀਕ ਠਾਕ ਹੀ ਹੈ ਜੀ।
ਠੰਡ ਕਰਕੇ ਫਰਕ ਪਿਆ ਥੋੜਾ?
ਠੰਡ ਕਰਕੇ ਫਰਕ ਪੈਂਦਾ ਹੀ ਪੈਂਦਾ ਹਰ ਇੱਕ ਨੂੰ, ਇਹ ਚੀਜ਼ ਹੈਗੀ ਹੈ।
ਬਿਲਕੁਲ, ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਲੋਹੜੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਤੇ ਲੋਕ ਘਰਾਂ ਚੋਂ ਨਿਕਲ ਕੇ ਠੰਡ ਦੇ ਵਿੱਚ ਵੀ ਜੋ ਜ਼ਰੂਰੀ ਮਿਠਾਈਆਂ ਨੇ, ਦੇਸੀ ਜਿਹੜਾ ਕਲਚਰ ਹੈ, ਉਹ ਬਾਜ਼ਾਰਾਂ ਵਿੱਚ ਦੇਖਿਆ ਜਾ ਸਕਦਾ ਹੈ। ਲੋਕ ਇਸ ਬਾਜ਼ਾਰਾਂ ਦੇ ਰੌਣਕਾਂ ਦੇਖਦੇ ਨੇ ਅਤੇ ਖਰੀਦਦਾਰੀ ਵੀ ਕਰਦੇ ਨੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।